I hope ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆਪਾਂ ਅੱਜ ਲੈ ਕੇ ਚੱਲੇ ਹਾਂ ਨਰੂਲਾ ਦੀ ਚੋਲਾ ceremony ਦੇ ਵਿੱਚ। ਪਹਿਲਾਂ ਆਪਾਂ ਬਲੌਗ ਦੇ ਵਿੱਚ ਪਹਿਲਾਂ ਤੁਹਾਨੂੰ ਦਿਖਾਇਆ ਸੀ, baby ਦਾ ਫੇਸ ਨਹੀਂ ਰਿਵੀਲ ਕੀਤਾ ਸੀਗਾ, ਤੇ ਇਹ ਬਲੌਗ ਦੇ ਵਿੱਚ ਤੁਹਾਨੂੰ ਫਿਰ baby ਦਾ ਫੇਸ ਵੀ ਰਿਵੀਲ ਹੋਊਗਾ ਤੇ ਸਾਰਾ ਫੰਕਸ਼ਨ ਵੀ ਦਿਖਾਵਾਂਗੇ। ਐਂਡ ਤੱਕ ਜੁੜੇ ਰਹੋ ਨਾਲ।
ਥੋੜਾ ਪਿੱਛੇ।
ਭਾਬੀ, ਭਾਬੀ।
ਭੂਆ ਨੇ ਭੇਜੀ ਸਿਮਰਨ।
ਆਈ, ਆਈ ਬੇਟੇ, ਆਈ, ਚੁੰਨੀ ਨਾ ਖਿੱਚ।
ਸੋ ਰਹਿਮਤ ਦੀ ਭੂਆ ਜਿਹੜੀ ਉਹ ਬਾਹਰ ਹੈ, ਸਿਮਰਨ, ਉਹਨੇ ਆਪਣੇ ਭਤੀਜੇ ਨੂੰ ਗਿਫਟ ਭੇਜਿਆ, ਸੋਨੇ ਦੀ ਚੇਨ ਭੇਜੀ ਆ, ਜੋ ਕਿ ਪਾਪਾ ਮੰਮਾ ਵੱਲੋਂ ਉਹਦੇ ਪਾਈ ਜਾ ਰਹੀ ਹੈ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਏਕਮ।
ਸੋ ਆਪਾਂ ਚੱਲਦੇ ਹਾਂ ਹੁਣ ਅਗਲੀ ਰਸਮ ਦੇ ਵੱਲ। ਸੋ ਇਹ ਸਾਰਾ ਜੋ ਵੀ ਗੋਲਡ ਵਗੈਰਾ ਪਾ ਰਹੇ ਨੇ, ਇਹ ਰੀਤ ਦੇ ਪੇਰੈਂਟਸ ਵੱਲੋਂ ਪਾਇਆ ਜਾ ਰਿਹਾ, ਮਤਲਬ ਕਿ ਆਪਣੇ ਦੋਹਤੇ ਨੂੰ ਪਾਇਆ ਜਾ ਰਿਹਾ। ਜੋ ਵੀ ਰੀਤੀ ਰਿਵਾਜ ਹੁੰਦੇ ਨੇ, ਸਭ ਦੇ ਅਲੱਗ-ਅਲੱਗ ਹੁੰਦੇ ਨੇ, ਜੋ ਵੀ ਮਨਾਇਆ ਜਾਂਦਾ। ਕਿਹਦੇ ਕਿਹਦੇ ਸਾਈਡ ਚੋਲਾ ceremony ਮਨਾਈ ਜਾਂਦੀ ਹੈ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ।
ਇਹਦੀ ਤਾਂ ਲੋੜ ਨਹੀਂ ਜੀ।
तो दो वक्त की रोटी नहीं दिला सकता, क्योंकि रोटी दिलाने वाला वो मालिक है जिसने हर इंसान को दो हाथ दिए और कहा है कि चीर दे जमीन का।
ਸੋ ਤੁਸੀਂ ਦੇਖਿਆ ਹੋਣਾ, ਧੀਆਂ, ਪੁੱਤ, ਪੈਸਾ ਸਭ ਪਰਮਾਤਮਾ ਦੀ ਬਦੌਲਤ ਹੈ। ਜਿਹਦੇ ਹਿੱਸੇ ਆਉਂਦਾ, ਸਭ ਪਰਮਾਤਮਾ। ਸੋ ਜੋ ਕਟਿੰਗ ਵਾਲੇ ਨੋਟ ਬਾਹਰ ਰਹੇ ਨੇ, ਉਹ ਸੈਮ ਦੇ ਚਾਚਾ ਜੀ ਨੇ, ਜਿਨ੍ਹਾਂ ਦੇ ਬੇਟੀਆਂ ਨੇ। ਉਹਦੇ ਦੂਜੇ ਚਾਚਾ ਜੀ ਦੇ ਵੀ ਬੇਟਾ ਹੀ ਆ। ਸੋ ਇਹਨਾਂ ਦੇ 25 ਸਾਲ ਬਾਅਦ, ਸੈਮ ਤੋਂ ਬਾਅਦ 25 ਸਾਲ ਬਾਅਦ ਸੈਮ ਦੇ ਬੇਟਾ ਹੋਇਆ। ਸੋ ਖੁਸ਼ੀਆਂ ਮਨਾਉਣੀਆਂ ਤਾਂ ਬਣਦੀਆਂ ਨੇ, ਪਰ ਧੀਆਂ ਪੁੱਤ ਇੱਕ ਬਰਾਬਰ ਨੇ, ਪਰ ਪੁੱਤ ਦੀ ਖੁਸ਼ੀ ਅਲੱਗ ਹੈ। I hope ਤੁਸੀਂ ਬਲੌਗ ਦਾ ਆਨੰਦ ਮਾਣਿਆ ਹੋਣਾ, ਜ਼ਰੂਰ ਮਾਣਿਆ ਹੋਣਾ, ਤਾਂ ਬਲੌਗ ਵਿੱਚ ਦੱਸਿਓ।